The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਛੱਬੀ ਅਗਸਤ ਵੀਹ ਸੌ ਪੱਚੀ ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋ ਮਹੀਨੇ ਦੀ ਗਿਆਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਸਾਡੇ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਸ ਅਤੇ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਫਾਈਬਰ ਟੈਕ ਡਿਸਟ੍ਰੀਬਿਊਟਰਸ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਪ੍ਰੋਗਰਾਮ 'ਚ ਅੱਜ ਗੱਲ ਕਰਾਂਗੇ ਜੀ ਆਪਾਂ ਅ, ਸਰੀ ਪੁਲਿਸ ਵੱਲੋਂ ਲੋਕਾਂ ਨੂੰ ਕੀਤੀ ਹੋਈ ਅਪੀਲ ਦੀ ਵੀ ਠੱਗਾਂ ਤੋਂ ਕਿਵੇਂ ਬਚਣਾ ਆ। ਅ, ਟਰੰਪ ਪ੍ਰਸ਼ਾਸਨ ਵੱਲੋਂ ਕੁਝ ਸੂਬਿਆਂ ਨੂੰ ਧਮਕੀ ਦਿੱਤੀ ਗਈ ਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਅ, ਮੋਦੀ ਅ, ਜਿਹੜੇ ਆ ਕਹਿੰਦੇ ਵੀ ਟਰੰਪ ਦਾ ਫੋਨ ਨਹੀਂ ਚੱਕਿਆ ਚਾਰ ਵਾਰ, ਇੱਕ ਦਾਅਵਾ ਜਰਮਨ ਦੇ ਅਖਬਾਰ ਵੱਲੋਂ ਕੀਤਾ ਗਿਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪਹਿਲਗਾਮ ਹਮਲੇ ਬਾਰੇ ਭਾਰਤੀ ਇੱਕ ਮੇਜਰ ਜਨਰਲ ਨੇ, ਉਹਨਾਂ ਨੇ ਇਸ ਨੂੰ ਇੱਕ ਵੱਡਾ ਟਰੈਪ ਦੱਸਿਆ, ਕੁਝ ਹੋਰ ਇੰਕਸ਼ਾਫ ਵੀ ਉਹਨਾਂ ਨੇ ਕੀਤੇ ਆ। ਤੇ Punjab ਪੁਲਿਸ ਜਿਹੜੀ ਅੰਮ੍ਰਿਤਸਰ ਧਮਾਕੇ ਬਾਰੇ ਕੀ ਲੁਕੋ ਰਹੀ ਆ, Punjab ਸਰਕਾਰ ਅਤੇ Punjab ਪੁਲਿਸ ਅ, ਜਿਹੜੀ ਆ ਮਸਲਾ ਦੱਬ ਕਿਉਂ ਰਹੀ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। Punjab 'ਚ ਹੜ੍ਹਾਂ ਦੀ ਮਾਰ ਦੀ ਗੱਲ ਵੀ ਹੋਣੀ ਆ ਤੇ ਜਿਹੜੇ ਦੋਸ਼ੀ ਪੁਲਸੀਏ ਸੀਬੀਆਈ ਅਦਾਲਤ ਨੇ ਜੇਲ੍ਹ 'ਚ ਭੇਜੇ ਸੀਗੇ, ਉਹਨਾਂ ਨੂੰ ਬਚਾਉਣ ਲਈ ਰਾਜਪਾਲ, Punjab ਸਰਕਾਰ, Punjab ਪੁਲਿਸ ਪੱਬਾਂ ਭਾਰ ਹੋ ਗਏ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਸ਼ਹਿਰ ਸਰੀ ਦੀ ਪੁਲਿਸ ਨੇ ਆਮ ਲੋਕਾਂ ਨੂੰ ਸੂਚਿਤ ਕੀਤਾ ਕਿ ਠੱਗ ਜਿਹੜੇ ਆ ਉਹਨਾਂ ਦਾ ਫੋਨ ਨੰਬਰ, ਥਾਣੇ ਦਾ ਫੋਨ ਨੰਬਰ ਵਰਤ ਕੇ ਲੋਕਾਂ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਸਕੀਮ ਬੜੀ ਪੁਰਾਣੀ ਆ। ਪਹਿਲਾਂ ਲੋਕਾਂ ਦੇ ਨੰਬਰ ਵਰਤੇ ਜਾ ਰਹੇ ਸੀਗੇ। ਲੋਕ ਪੁਲਿਸ ਕੋਲ ਸ਼ਿਕਾਇਤ ਕਰਦੇ ਸੀ ਜਾ ਕੇ ਕਿ ਸਾਨੂੰ ਫੋਨ ਆਉਂਦੇ ਆ ਵੀ ਠੱਗਾਂ ਦੇ, ਤੇ ਜਦੋਂ ਅਸੀਂ ਵਾਪਸ ਫੋਨ ਕਰਦੇ ਹਾਂ ਤਾਂ ਫੋਨ ਕਿਸੇ ਹੋਰ ਨੂੰ ਜਾਂਦਾ ਆ, ਨੰਬਰ ਸਪੂਫ ਕਰ ਲੈਂਦੇ ਆ। ਤੇ ਗੱਲ ਹੁਣ ਇੱਥੇ ਤੱਕ ਪਹੁੰਚ ਗਈ ਹੈ ਕਿ ਪੁਲਿਸ ਲੋਕਾਂ ਨੂੰ ਕਹਿ ਰਹੀ ਆ ਕਿ ਸਾਡਾ ਨੰਬਰ ਵੀ ਸਪੂਫ ਕੀਤਾ ਜਾ ਰਿਹਾ, ਤੁਸੀਂ ਬਚਿਓ। ਸੋ ਇਹ ਜਿਹੜਾ ਵਰਤਾਰਾ ਆ ਇਕੱਲੇ ਸਰੀ ਤੱਕ ਸੀਮਿਤ ਨਹੀਂ, Canada ਦੇ ਹੋਰ ਸ਼ਹਿਰਾਂ ਦੇ ਵਿੱਚ, ਅਮਰੀਕਾ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਠੱਗ ਕਦੀ ਰੈਵਨਿਊ Canada, ਕਦੀ ਜਿਹੜੇ ਹੋਰ ਮਹਿਕਮੇ ਨੇ ਉਹਨਾਂ ਦੇ ਨੰਬਰ ਵਰਤ ਕੇ, ਤੇ ਉੱਧਰ ਸੀ ਆਰ ਏ ਜਾਂ I R S ਦੇ ਨੰਬਰ ਵਰਤ ਕੇ, ਹੁਣ ਥਾਣਿਆਂ ਦੇ ਨੰਬਰ ਵਰਤ ਕੇ ਫੋਨ ਕੀਤੇ ਜਾ ਰਹੇ ਆ। ਸਰੀ ਪੁਲਿਸ ਦੇ ਮੁਤਾਬਕ ਉਹ ਕਹਿੰਦੇ ਵੀ ਕੁਝ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਜਿਹੜਾ ਨਾਨ ਐਮਰਜੈਂਸੀ ਨੰਬਰ ਛੇ ਸੌ ਚਾਰ ਪੰਜ ਸੌ ਨੜਿਨਵੇਂ ਜ਼ੀਰੋ ਪੰਜ ਸੌ ਦੋ ਆ, ਉਹ ਤੋਂ ਕਾਲ ਆਈ ਆ ਅਤੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਇਸ ਸੰਬੰਧੀ ਸਰੀ ਪੁਲਿਸ ਵੱਲੋਂ ਲੋਕਾਂ ਨੂੰ ਇਹ ਕਿਹਾ ਗਿਆ ਕਿ ਇਸ ਨੰਬਰ ਤੋਂ ਜੇਕਰ ਤੁਹਾਨੂੰ ਫੋਨ ਆਉਂਦਾ ਆ ਤਾਂ ਮੇਕ ਸ਼ੋਰ ਕਰੋ, ਤੁਹਾਨੂੰ ਜੱਜਮੈਂਟ ਹੋ ਜਾਣੀ ਚਾਹੀਦੀ ਆ ਕਿ ਇਹ ਫੋਨ ਜਿਹੜਾ ਕਿਤੇ ਜਾਅਲੀ ਤਾਂ ਨਹੀਂ ਹੈਗਾ, ਕਿਉਂਕਿ ਕੋਈ ਵੀ ਪੁਲਿਸ ਵਾਲਾ ਤੁਹਾਡੀ ਪਰਸਨਲ ਇਨਫੋਰਮੇਸ਼ਨ ਫੋਨ 'ਤੇ ਨਹੀਂ ਮੰਗਦਾ ਅਤੇ ਇਸ ਦੇ ਨਾਲ ਹੀ ਕੋਈ ਪੈਸਾ ਨਹੀਂ ਮੰਗਦਾ, ਕੋਈ ਲਿੰਕ ਨਹੀਂ ਭੇਜਦਾ ਵੀ ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰਕੇ ਕੋਈ ਚੀਜ਼ ਭੇਜ ਦਿਓ। ਅਤੇ ਉਹ ਕਹਿੰਦੇ ਵੀ ਜਿੰਨੀ ਜਲਦੀ ਹੋ ਸਕੇ ਕਾਲ ਜਿਹੜੀ ਆ ਤੁਸੀਂ ਖਤਮ ਕਰੋ। ਸੋ ਜੇ ਤੁਹਾਨੂੰ ਲੱਗਦਾ ਵੀ ਆ ਕਿ ਕਾਲ ਆ ਗਈ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਕਾਲ ਜਿਹੜੀ ਹੈ ਸੱਚੀ ਆ ਝੂਠੀ ਆ, ਇੱਕ ਵਾਰੀ ਕਾਲ ਖਤਮ ਕਰ ਲਓ, ਦੁਬਾਰਾ ਬੈਕ ਫੋਨ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਆ ਕਿ ਫੋਨ ਤੁਹਾਨੂੰ ਆਇਆ ਸੀ ਜਾਂ ਨਹੀਂ। ਸੋ ਕੁੱਲ ਮਿਲਾ ਕੇ ਠੱਗ ਨਵੇਂ ਤੋਂ ਨਵੇਂ ਤਰੀਕੇ ਜਿਹੜੇ ਕੱਢ ਰਹੇ ਆ ਤੇ ਇਹਦੇ ਵਿੱਚ ਹੁਣ ਪੁਲਿਸ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਤੇ ਇਹ ਜਿਹੜਾ ਸਾਰਾ ਵਰਤਾਰਾ ਆ Canada ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਚੱਲ ਰਿਹਾ ਜੀ। ਇਸ ਦੇ ਨਾਲ ਹੀ ਕਰੀਏ ਗੱਲ ਗੁਆਂਢੀ ਮੁਲਕ ਅਮਰੀਕਾ ਦੀ। ਟਰੰਪ ਪ੍ਰਸ਼ਾਸਨ ਨੇ ਫਲੋਰੀਡਾ ਹਾਦਸੇ ਤੋਂ ਬਾਅਦ ਕਾਫੀ ਸਖਤੀ ਕਰਨੀ ਆਰੰਭੀ ਹੋਈ ਆ। ਦੋਸ਼ ਜਿਹੜਾ ਆ ਉਹ ਖਾਸ ਕਰਕੇ ਕੈਲੀਫੋਰਨੀਆ ਤੇ ਵਾਸ਼ਿੰਗਟਨ ਸਟੇਟ ਤੇ ਆ ਰਿਹਾ ਕਿ ਇੱਥੋਂ ਦੇ ਜਿਹੜੇ ਗਵਰਨਰ ਨੇ ਉਹਨਾਂ ਨੇ ਖੁੱਲ੍ਹਾਂ ਬਹੁਤ ਦਿੱਤੀਆਂ ਹੋਈਆਂ ਆ। ਬਿਨਾਂ ਅੰਗਰੇਜ਼ੀ ਜਾਣਿਆਂ ਲੋਕ ਜਿਹੜੇ ਨੇ ਟਰੱਕ ਦਾ ਲਾਇਸੈਂਸ ਲੈ ਕੇ ਚੜ੍ਹ ਜਾਂਦੇ ਆ ਤੇ ਉਹਦੇ ਨਾਲ ਹਾਦਸੇ ਬਹੁਤ ਵਾਪਰ ਰਹੇ ਆ। ਸੋ ਇਸ ਮਸਲੇ ਨੂੰ ਲੈ ਕੇ ਟਰੰਪ ਪ੍ਰਸ਼ਾਸਨ ਨੇ ਕਾਰਵਾਈ ਹੁਣ ਇਹ ਕੀਤੀ ਹੈ ਕਿ ਉਹਨਾਂ ਨੇ ਕੈਲੀਫੋਰਨੀਆ, ਨਿਊ ਮੈਕਸੀਕੋ ਅਤੇ ਵਾਸ਼ਿੰਗਟਨ ਸਟੇਟ ਨੂੰ ਆਖਿਆ ਕਿ ਜੇਕਰ ਤੁਸੀਂ ਫੈਡਰਲ ਫੰਡਿੰਗ ਲੈਣੀ ਆ ਤਾਂ ਤੁਹਾਨੂੰ ਅੰਗਰੇਜ਼ੀ ਆਉਂਦੀ ਵਾਲੀ ਸ਼ਰਤ ਪੂਰੀ ਕਰਨੀ ਪੈਣੀ ਆ, ਫੇਰ ਹੀ ਤੁਹਾਨੂੰ ਕੋਈ ਜਿਹੜਾ ਆ ਉਹ ਫੰਡਿੰਗ ਮਿਲੂਗੀ। ਜੇਕਰ ਤੁਸੀਂ ਸੈਮੀ ਟਰੱਕ ਕਮਰਸ਼ੀਅਲ ਡਰਾਈਵਰ ਚਲਾਉਣ ਵਾਲਿਆਂ ਤੋਂ ਇਹ ਯਕੀਨੀ ਬਣਾਓ ਕਿ ਤੁਹਾਨੂੰ ਪ੍ਰੋਪਰ ਇੰਗਲਿਸ਼ ਬੋਲਣੀ ਜਾਂ ਅੰਗਰੇਜ਼ੀ ਸਮਝਣੀ ਆਉਂਦੀ ਆ। ਸੋ ਸਕੱਤਰ ਡਫੀ ਜਿਹੜੇ ਨੇ ਜੀ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਤਿੰਨ ਰਾਜ ਕੈਲੀਫੋਰਨੀਆ, ਨਿਊ ਮੈਕਸੀਕੋ ਅਤੇ ਵਾਸ਼ਿੰਗਟਨ, ਇਹਦੇ ਵਿੱਚ ਅੰਗਰੇਜ਼ੀ ਬੋਲਣ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ, ਜਿਹੜੀ ਕਿ ਕਮਰਸ਼ੀਅਲ ਡਰਾਈਵਰਾਂ ਵਾਸਤੇ ਬੜੀ ਜ਼ਰੂਰੀ ਆ। ਉਹ ਕਹਿੰਦੇ ਅਸੀਂ ਤੀਹ ਦਿਨ ਦੇ ਰਹੇ ਹਾਂ, ਤੀਹਾਂ ਦਿਨਾਂ ਦੇ ਵਿੱਚ ਵਿੱਚ ਇਹ ਰੂਲ ਲਾਗੂ ਕਰ ਦਿੱਤੇ ਜਾਣ, ਤੇ ਨਹੀਂ ਤਾਂ ਜਿਹੜਾ ਫਿਰ Motor Carrier Safety Assistance Program ਦੇ ਅਧੀਨ ਉਹਨਾਂ ਨੂੰ ਫੰਡਿੰਗ ਮਿਲਦੀ ਆ ਅਮਰੀਕਾ ਸਰਕਾਰ ਵੱਲੋਂ ਉਹਨਾਂ ਸੂਬਿਆਂ ਨੂੰ, ਉਹ ਬੰਦ ਕਰ ਦਿੱਤੀ ਜਾਊਗੀ। ਉਹ ਕਹਿੰਦੇ ਪਹਿਲਾ ਪੜਾਅ ਆ, ਅਸੀਂ ਤੁਹਾਨੂੰ ਵਾਰਨ ਕੀਤਾ ਆ, ਜੇਕਰ ਤੁਸੀਂ ਸਾਡੀ ਗੱਲ ਦੀ ਪਾਲਣਾ ਨਹੀਂ ਕਰਦੇ ਤਾਂ ਹੋਰ ਕਦਮ ਚੁੱਕੇ ਜਾਣਗੇ। ਸੋ ਜੇਕਰ ਵਾਕਈ ਕੈਲੀਫੋਰਨੀਆ, ਨਿਊ ਮੈਕਸੀਕੋ ਅਤੇ ਵਾਸ਼ਿੰਗਟਨ ਟਰੰਪ ਪ੍ਰਸ਼ਾਸਨ ਦੀ ਕਹੀ ਗੱਲ ਨਹੀਂ ਮੰਨਦੇ ਤਾਂ ਫੰਡਿੰਗ ਰੁਕਦੀ ਆ, ਜੇ ਮੰਨਦੇ ਆ ਤਾਂ ਬਹੁਤ ਸਾਰਿਆਂ ਲੋਕਾਂ ਦੇ ਲਾਇਸੈਂਸ ਜਿਹੜੇ ਆ ਉਹ ਸਮੀਖਿਆ ਹੋ ਗਈ, ਦੁਬਾਰਾ ਟੈਸਟ ਲਏ ਜਾ ਸਕਦੇ ਆ। ਨਵਿਆਂ ਵਾਸਤੇ ਤਾਂ ਔਖ ਜਿਹੜੀ ਆ ਉਹ ਹੋਣੀ ਹੋਣੀ ਆ। ਸੋ ਕਾਫੀ ਜਿਹੜੇ ਨਵੇਂ ਪੁਰਾਣੇ ਪ੍ਰਵਾਸੀ ਟਰੱਕ ਚਾਲਕ ਨੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਆ। ਤੇ ਇਸ ਦੇ ਨਾਲ ਹੀ ਜਿਹੜੀ ਗੱਲ ਸਿੱਖਣ ਵਾਲੀ ਆ ਜਾਂ ਸਮਝਣ ਵਾਲੀ ਉਹ ਇਹ ਆ ਕਿ ਸਮੇਂ ਦੇ ਨਾਲ ਆਪਣੇ ਆਪ ਨੂੰ ਬਦਲਣਾ ਪੈਣਾ ਆ। ਅਮਰੀਕਾ ਦੇ ਵਿੱਚ ਇੱਕ ਰੁਝਾਨ ਆ ਵੀ ਬਹੁਤੇ ਸਾਡੇ ਲੋਕ ਜਿਹੜੇ ਆ ਉਹ ਜਾਂ ਟਰੱਕ ਚਲਾਉਂਦੇ ਆ, ਟਰੱਕਿੰਗ ਕੰਪਨੀਆਂ ਚਲਾਉਂਦੇ ਆ, ਤੇ ਜਾਂ ਫਿਰ ਜਿਹੜਾ ਆ ਉਹ ਸਟੋਰਾਂ ਦੇ ਉੱਤੇ ਕੰਮ ਕਰਦੇ ਆ। ਜਦੋਂ ਕਿ ਅਮਰੀਕਾ ਦੀ ਪਾਪੂਲੇਸ਼ਨ ਬਹੁਤ ਆ, ਇੱਥੇ ਕੰਮ ਹੋਰ ਬਹੁਤ ਆ, ਉਹ ਕੰਮ ਚਲਾਉਣ ਦੀ ਲੋੜ ਆ, ਉਹ ਕੰਮ ਸਿੱਖਣ ਦੀ ਲੋੜ ਆ। ਜੇਕਰ ਗੱਲ ਕਰੀਏ ਕੰਸਟਰਕਸ਼ਨ ਇੰਡਸਟਰੀ ਦੀ ਤਾਂ ਅਮਰੀਕਾ ਦੇ ਵਿੱਚ ਬਹੁਤ ਸਾਰਾ ਕੰਮ ਆ ਜਿਹੜਾ ਕਿ Punjabi ਕਰ ਸਕਦੇ ਆ, ਬੜੀ ਸੌਖ ਨਾਲ ਸਿੱਖ ਕੇ ਕਰ ਰਹੇ ਸਕਦੇ ਆ। ਇਹ ਕੰਮ Punjabi Canada ਤੇ ਇੰਗਲੈਂਡ ਦੇ ਵਿੱਚ ਲੰਮੇ ਸਮੇਂ ਤੋਂ ਕੰਸਟਰਕਸ਼ਨ ਦਾ ਕਰ ਰਹੇ ਆ। ਸੋ ਬਹੁਤ ਹੀ ਸੌਖਿਆ ਸਿੱਖਿਆ ਜਾ ਸਕਦਾ ਆ। ਵੈਸੇ ਇੱਥੇ ਆ ਕੇ ਸਰੀ ਵਗੈਰਾ ਆ ਕੇ ਟ੍ਰੇਨਿੰਗ ਲਈ ਜਾ ਸਕਦੀ ਆ, ਕੁਝ ਦਿਨਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਤੁਸੀਂ ਕਾਰੀਗਰ ਹੋ ਸਕਦੇ ਆ। ਸੋ ਕੁਝ ਤਾਂ ਕੰਮ ਇਹ ਹੁੰਦੇ ਆ ਜਿਵੇਂ ਪਲੰਬਿੰਗ ਆ, ਇਲੈਕਟ੍ਰੀਕਲ ਆ, ਏਸੀ ਮਕੈਨਿਕ ਬਣਨਾ, ਜਾਂ ਫਿਰ ਤੁਸੀਂ ਜਿਹੜਾ ਕਹਿ ਸਕਦੇ ਆ ਕਿ ਐਲੀਵੇਟਰ ਰਿਪੇਅਰ ਕਰਨੀ ਆ, ਉਹਦੇ ਲਈ ਤੁਹਾਨੂੰ ਕੋਰਸ ਕਰਨੇ ਪੈਂਦੇ ਆ, ਤੁਹਾਨੂੰ ਪੋਲੀਟੈਕਨਿਕ ਜਾਣਾ ਪੈਂਦਾ ਜਾਂ ਕੋਈ ਹੋਰ ਕਾਲਜ ਜਾਣਾ ਪੈਂਦਾ। ਜਿਹੜੇ ਲੋਕ ਪੜ੍ਹੇ ਲਿਖੇ ਆ, ਪੱਕੇ ਆ, ਉਹ ਕੰਮ ਕਰ ਸਕਦੇ ਆ। ਪਰ ਜਿਹੜੇ ਲੋਕ ਵਰਕ ਪਰਮਿਟ ਦੇ ਉੱਤੇ ਆ, ਬਹੁਤੇ ਪੜ੍ਹੇ ਲਿਖੇ ਨਹੀਂ ਆ, ਉਹ ਟ੍ਰੇਡ ਜ਼ਰੂਰ ਸਿੱਖ ਸਕਦੇ ਆ। ਫਰੇਮਿੰਗ ਤੋਂ ਲੈ ਕੇ ਡਰਾਈ ਵਾਲ ਇੰਸੂਲੇਸ਼ਨ, ਕਿਚਨ ਕੈਬਨਟਾਂ ਲਾਉਣੀਆਂ, ਕਾਊਂਟਰ ਫਿਨਿਸ਼ਿੰਗ, ਪੇਂਟ, ਲੈਂਡਸਕੇਪਿੰਗ ਦਾ ਕੰਮ ਜਿਹੜਾ ਬਹੁਤ ਸੌਖਿਆ ਕੀਤਾ ਜਾ ਸਕਦਾ, ਸਿੱਖਣਾ ਵੀ ਬਹੁਤ ਸੌਖਾ ਆ। ਸੋ ਅਮਰੀਕਾ 'ਚ ਆ ਰਹੇ ਨਵੇਂ ਲੋਕਾਂ ਨੂੰ ਉੱਧਰ ਤੁਰਨਾ ਪਊਗਾ, ਕਿਉਂਕਿ ਟਰੱਕਿੰਗ ਅਖੀਰਲਾ ਰਾਹ ਨਹੀਂ ਹੈਗਾ। ਇਹ ਜ਼ਰੂਰੀ ਨਹੀਂ ਕਿ ਅਮਰੀਕਾ ਆਏ Punjabi ਨੇ ਟਰੱਕੇ ਚਲਾਉਣਾ ਆ ਤੇ ਜਾਂ ਫਿਰ ਉਹਨੇ ਸਟੋਰ ਦੇ ਉੱਤੇ ਕੰਮ ਕਰਨਾ ਆ। ਹੋਰ ਕੰਮ ਜਿਹੜੇ ਆ ਲੱਭਣੇ ਪੈਣਗੇ, ਸਮੇਂ ਦੇ ਨਾਲ ਆਪਣੀ ਸੋਚ ਤਬਦੀਲ ਕਰਨੀ ਪਊਗੀ, ਹੋਰਾਂ ਰੁਜ਼ਗਾਰਾਂ ਦੇ ਵਿੱਚ ਆਪਣੇ ਪੈਰ ਪਸਾਰਨੇ ਪੈਣਗੇ ਤਾਂ ਕਿ ਤੁਸੀਂ ਡਾਈਵਰਸ ਹੋ ਸਕੋ, ਹਰੇਕ ਥਾਂ ਤੁਹਾਡਾ ਜਿਹੜਾ ਆ ਜ਼ੋਰ ਚੱਲਦਾ ਹੋਵੇ, ਸਮੇਂ ਦੇ ਹਾਣੀ ਬਣ ਸਕੋ। ਅੱਜ ਭਾਰਤੀ ਮੀਡੀਆ ਵੱਲੋਂ ਬੜਾ ਵੱਡਾ ਦਾਅਵਾ ਕੀਤਾ ਗਿਆ ਜੀ। ਉਹ ਕਹਿੰਦੇ ਵੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਮੋਦੀ ਨੂੰ ਚਾਰ ਵਾਰੀ ਫੋਨ ਕਰ ਚੁੱਕੇ ਆ ਤੇ ਮੋਦੀ ਜਿਹੜੇ ਉਲਟਾ ਫੋਨ ਚੱਕ ਨਹੀਂ ਰਹੇ ਹੈਗੇ ਜੀ। ਸੋ ਪਹਿਲੀ ਸੱਟੇ ਤਾਂ ਇਸ ਨੂੰ ਮਜ਼ਾਕ ਬਣਾਇਆ ਜਾ ਰਿਹਾ। ਜਿਹੜੇ ਅਮਰੀਕਨ ਲੋਕ ਨੇ ਜਾਂ ਅਮਰੀਕਨ ਮੀਡੀਆ ਵਾਲੇ ਆ, ਉਹ ਇਹ ਕਹਿ ਰਹੇ ਆ ਵੀ ਇੱਕ ਬਹੁਤ ਵੱਡੀ ਗੱਪ ਆ ਜਿਹੜੀ ਰੂਸ ਤੋਂ ਤੁਰੀ ਆ, ਰੂਸ ਦੀ ਇੱਕ ਏਜੰਸੀ ਨੇ ਸ਼ੁਰੂ ਕੀਤੀ ਆ, ਉਸ ਤੋਂ ਬਾਅਦ ਜਰਮਨ ਦੇ ਇੱਕ ਅਖਬਾਰ ਨੇ ਇਸ ਗੱਪ ਨੂੰ ਪੜੂਏ ਲਾਏ ਆ ਤੇ ਉਸ ਤੋਂ ਬਾਅਦ ਫਿਰ ਇੰਡੀਆ ਦੇ ਜਿਹੜੇ ਵੱਡੇ ਅਖਬਾਰ ਨੇ ਉਹ ਨਾਲ ਦੀ ਨਾਲ ਖਬਰ ਝੇਪ ਰਹੇ ਆ। ਸੋ ਟਾਈਮਜ਼ ਆਫ ਇੰਡੀਆ ਸਮੇਤ ਵੱਡੇ ਅਖਬਾਰ ਜਿਹੜੇ ਭਾਰਤ ਦੇ, ਉਹ ਇਹ ਗੱਲ ਕਹਿ ਰਹੇ ਆ ਜਰਮਨ ਅਖਬਾਰ ਦਾ ਹਵਾਲਾ ਦੇ ਕੇ ਕਿ ਟਰੰਪ ਨੇ ਚਾਰ ਵਾਰ ਮੋਦੀ ਨੂੰ ਫੋਨ ਕੀਤਾ ਤੇ ਮੋਦੀ ਉਹਦੇ ਫੋਨ ਦਾ ਜਵਾਬ ਨਹੀਂ ਦੇ ਰਿਹਾ ਤੇ ਨਾ ਫੋਨ ਚੱਕ ਰਹੇ ਆ। ਸੋ ਇਹਦੇ ਵਿੱਚ ਕਾਫੀ ਜਿਹੜਾ ਆ ਉਹ ਮਜ਼ਾਕ ਵੀ ਬਣਾਇਆ ਜਾ ਰਿਹਾ ਮੋਦੀ ਦਾ। ਉਹ ਕਹਿੰਦੇ ਵੀ ਇਨਕਮਿੰਗ ਕਾਲ ਦੇ ਪੈਸੇ ਨਹੀਂ ਪੈਂਦੇ, ਜੇਕਰ ਮੋਦੀ ਚੱਕ ਵੀ ਲੈਣਗੇ ਤਾਂ ਬਿੱਲ ਨਹੀਂ ਆਊਗਾ। ਪਰ ਦੂਜੇ ਪਾਸੇ ਜਿਹੜੇ ਮੋਦੀ ਭਗਤ ਆ, ਉਹ ਥਾਪੀਆਂ ਮਾਰ ਰਹੇ ਆ। ਉਹ ਕਹਿੰਦੇ ਵੀ ਦੇਖਿਆ ਸਾਡਾ ਮੋਦੀ ਕਿੱਡਾ ਤਗੜਾ ਹੋ ਗਿਆ, ਵੀ ਟਰੰਪ ਦੀ ਵੀ ਪਰਵਾਹ ਨਹੀਂ ਕਰਦਾ, ਹੁਣ ਸਾਡੀ ਗੱਲ ਚੀਨ ਨਾਲ ਸਿੱਧੀ ਹੋ ਗਈ ਆ, ਸਾਨੂੰ ਲੋੜ ਨਹੀਂ ਵੀ ਟਰੰਪ ਮਿੰਨਤਾਂ ਕਰਦਾ ਆਊਗਾ ਸਾਡੇ ਕੋਲੇ। ਸੋ ਦੇਖਦੇ ਹਾਂ ਕਿ ਦੋਹਾਂ ਮਾਮਲਿਆਂ ਦੇ ਵਿੱਚ ਸੱਚਾਈ ਆਖਰ ਕੀ ਨਿਕਲਦੀ ਹੈ। ਅਮਰੀਕਨ ਹਾਲੇ ਇਹ ਕਹਿ ਰਹੇ ਆ ਕਿ ਇਹ ਰਸ਼ੀਅਨ ਇੱਕ ਟੈਬਲੋਇਡ ਵੱਲੋਂ ਸ਼ੁਰੂ ਕੀਤੀ ਗੱਪ ਆ, ਜਿਹਨੂੰ ਜਰਮਨ ਅਖਬਾਰ ਨੇ ਛਾਪਿਆ ਤੇ ਉਦੋਂ ਗਾਹਾਂ ਫਿਰ ਜਿਹੜੇ ਭਾਰਤੀ ਅਖਬਾਰ ਆ ਉਹਨਾਂ ਨੇ ਚੱਕ ਲਿਆ। ਪਰ ਭਾਰਤੀ ਅਖਬਾਰ ਇਹ ਦਾਅਵਾ ਕਰ ਰਿਹਾ ਵੀ ਗੱਲ ਸਹੀ ਹੈ। ਹਜੇ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ, ਭਾਰਤ ਦਿਆਂ ਵੱਲੋਂ ਕੋਈ ਵੀ ਅਜਿਹੀ ਜਾਣਕਾਰੀ ਨਹੀਂ ਦਿੱਤੀ ਗਈ, ਨਾ ਹੀ ਟਰੰਪ ਪ੍ਰਸ਼ਾਸਨ ਵੱਲੋਂ ਕੋਈ ਇਹੋ ਜਿਹੀ ਗੱਲ ਸਾਂਝੀ ਕੀਤੀ ਗਈ ਹੈ ਕਿ ਉਹ ਫੋਨ ਕਰ ਰਹੇ ਆ, ਤੇ ਨਾ ਹੀ ਮੋਦੀ ਪ੍ਰਸ਼ਾਸਨ ਕਹਿ ਰਿਹਾ ਕਿ ਫੋਨ ਕੋਈ ਆਏ ਆ, ਚੱਕੇ ਆ। ਪਰ ਹਾਲੇ ਖਬਰਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਤੇ ਆਉਣ ਵਾਲੇ ਘੰਟਿਆਂ 'ਚ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਣੀ ਆ ਵੀ ਇਹਨਾਂ ਦੋਹਾਂ ਦੇ ਵਿੱਚੋਂ ਝੂਠ ਕੌਣ ਬੋਲ ਰਿਹਾ ਆ, ਗੱਲ ਕਿੱਥੇ ਚੱਲ ਰਹੀ ਆ। ਜਿਹੜੇ ਇਹ ਰੂਸ ਵਾਲੇ ਝੂਠ ਬੋਲ ਰਹੇ ਆ, ਜਿਹੜੀ ਖਬਰ ਏਜੰਸੀ ਆ, ਜਾਂ ਫਿਰ ਜਰਮਨ ਦਾ ਅਖਬਾਰ ਆ ਉਹ ਕੋਲ ਝੂਠ ਬੋਲ ਰਿਹਾ, ਜਾਂ ਇਹ ਗੱਲ ਸੱਚੀ ਆ, ਇਹ ਵੀ ਪਤਾ ਲੱਗ ਜਾਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇੱਕ ਭਾਰਤੀ ਫੌਜ ਦੇ ਮੇਜਰ ਜਨਰਲ ਐਸ ਪੀ ਵਿਸ਼ਵਾਸ ਰਾਓ ਦੀ। ਉਹ ਕਹਿੰਦੇ ਆ ਕਿ ਅਸੀਂ ਜਿਹੜੀ ਪਹਿਲਗਾਮ ਜੰਗ ਬਾਰੇ ਮੇਰੀ ਸੋਚ ਆ, ਉਹ ਕਹਿੰਦੇ ਉਹ ਇਹ ਆ ਕਿ ਪਾਕਿਸਤਾਨ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਗੱਲਬਾਤ ਕਰਕੇ ਸਾਡੇ ਨਾਲ ਇੱਕ ਟਰੈਪ ਖੇਡਿਆ, ਇੱਕ ਜਾਲ ਵਿਛਾਇਆ ਜਿਹਦੇ ਵਿੱਚ ਅਸੀਂ ਫਸ ਗਏ ਆ। ਸੋ ਪਹਿਲਗਾਮ ਹਮਲਾ ਹੋਇਆ ਸੀਗਾ ਜਿਹਦੇ ਵਿੱਚ ਕਸ਼ਮੀਰ ਵਿੱਚ ਸੈਲਾਨੀ ਮਾਰੇ ਗਏ ਸੀ। ਉਸ ਤੋਂ ਬਾਅਦ ਭਾਰਤ ਨੇ ਬਦਲਾ ਲਊ ਕਾਰਵਾਈ ਕੀਤੀ ਸੀਗੀ। ਉਸ ਕਾਰਵਾਈ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪਾਕਿਸਤਾਨ ਤੇ ਅਟੈਕ ਕੀਤਾ ਆ, ਫੁੱਲ ਫਲੇਜ ਲੜਾਈ ਸ਼ੁਰੂ ਹੋ ਗਈ ਸੀ। ਪਾਕਿਸਤਾਨ ਨੇ ਪੰਜ ਤੋਂ ਸੱਤ ਭਾਰਤੀ ਜਹਾਜ਼ ਜਿਹੜੇ ਆ ਸੱਟ ਲਏ ਸੀਗੇ, ਕਾਫੀ ਹਾਸੋਹੀਣੀ ਹੋਈ ਸੀ। ਹੁਣ ਭਾਰਤੀ ਫੌਜ ਦੇ ਮੇਜਰ ਜਨਰਲ ਐਸ ਪੀ ਵਿਸ਼ਵਾਸ ਰਾਓ ਖੁਦ ਇਹ ਕਹਿ ਰਹੇ ਆ ਕਿ ਇੱਕ ਬਹੁਤ ਵੱਡਾ ਟਰੈਪ ਸੀਗਾ, ਬਹੁਤ ਵੱਡੀ ਸਕੀਮ ਸੀ ਜਿਹਦੇ ਵਿੱਚ ਭਾਰਤ ਨੂੰ ਵੱਡੇ ਪੱਧਰ ਤੇ ਫਸਾਇਆ ਗਿਆ ਆ। ਇਸ ਦੇ ਨਾਲ ਹੀ ਮੇਜਰ ਜਨਰਲ ਐਸ ਪੀ ਵਿਸ਼ਵਾਸ ਰਾਓ ਨੇ ਇਹ ਵੀ ਕਿਹਾ, ਜਿਹੜੇ ਇੱਕ ਰਣ ਸੰਵਾਦ ਨਾਂ ਦੇ ਇੱਕ ਸੈਮੀਨਾਰ ਨੂੰ ਸੰਬੋਧਨ ਕਰ ਰਹੇ ਸੀ ਜਿਹਦੇ ਵਿੱਚ ਤਿੰਨਾਂ ਫੌਜਾਂ ਦੇ ਰਿਕਰੂਟ ਸ਼ਾਮਲ ਸੀ, ਉਹ ਕਹਿੰਦੇ ਵੀ ਜਿਹੜਾ ਕਿਸਾਨਾਂ ਵਾਲਾ ਮੋਰਚਾ ਸੀ, Farmers Protest, anti C A agitation ਤੇ ਮਨੀਪੁਰ ਦੇ ਵਿੱਚ ਜੋ ਹਾਲਾਤ ਨੇ, ਉਹ ਸਾਰੇ ਇੱਕ ਵੱਡਾ ਜਿਹੜਾ ਪਲੋਏ ਆ, ਵੱਡਾ ਇੱਕ ਪਲੋਟ ਆ ਜਿਹਦੇ ਵਿੱਚ ਭਾਰਤ ਨੂੰ ਜਿਹੜਾ ਥੱਲੇ ਸੁੱਟਣਾ ਸੀਗਾ, ਭਾਰਤ ਨੂੰ ਡੀਸਟੇਬਲਾਈਜ਼ ਕਰਨਾ ਸੀਗਾ ਤੇ ਇਹ ਇੱਕ ਬਹੁਤ ਵੱਡੀ ਚਾਲ ਆ। ਕਹਿੰਦੇ ਬਾਹਰੀ ਤਾਕਤਾਂ, ਉਹਨਾਂ ਨੇ ਕਿਸੇ ਮੁਲਕ ਦਾ ਨਾਂ ਨਹੀਂ ਲਿਆ, ਇਸ਼ਾਰਾ ਅਮਰੀਕਾ ਵੱਲ ਆ। ਤੇ ਉਹ ਕਹਿੰਦੇ ਵੀ ਜਿਹੜੀਆਂ ਬਾਹਰੀ ਤਾਕਤਾਂ, ਜਿਵੇਂ ਉਹਨਾਂ ਨੇ ਬੰਗਲਾਦੇਸ਼ ਵਿੱਚ ਸਰਕਾਰ ਸੁੱਟੀ ਆ, ਤਖਤਾ ਪਲਟਿਆ, ਉਹੀ ਕੁਛ ਉਹ ਭਾਰਤ ਵਿੱਚ ਕਰਨਾ ਚਾਹੁੰਦੇ ਆ। ਸੋ ਇਹ ਗੱਲ ਕੋਈ ਸਾਬਕਾ ਫੌਜੀ ਜਰਨੈਲ ਨਹੀਂ ਕਹਿ ਰਿਹਾ, ਇਹ ਗੱਲ ਕੋਈ ਸਾਬਕਾ ਰੱਖਿਆ ਮਾਹਰ ਨਹੀਂ ਕਹਿ ਰਿਹਾ, ਇਹ ਮੌਜੂਦਾ ਭਾਰਤੀ ਫੌਜ ਦਾ ਮੇਜਰ ਜਨਰਲ ਜਿਹੜਾ ਇਹ ਗੱਲ ਕਹਿ ਰਿਹਾ ਆ ਤੇ ਗੱਲ ਬੜੀ ਗੰਭੀਰ ਆ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਇਸ ਸੰਬੰਧੀ ਹੋਰ ਪ੍ਰਤੀਕਰਮ ਕੀ ਹੁੰਦੇ ਆ। ਸੋ ਭਾਰਤੀ ਫੌਜ ਦੇ ਜਿਹੜੇ ਮੇਜਰ ਜਨਰਲ ਨੇ ਉਹ ਵੀ ਸਿਆਸਤਦਾਨਾਂ ਵਾਂਗ ਬਿਆਨ ਹੁਣ ਦੇਣ ਲੱਗੇ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਧਮਾਕਾ ਹੋਇਆ ਦਸ ਅਗਸਤ ਦੇ ਲਾਗੇ ਛਾਗੇ, ਤੇ ਇਹ ਉਹ ਦਿਨ ਸੀਗੇ ਜਦੋਂ ਦਰਬਾਰ ਸਾਹਿਬ ਨੂੰ ਬਰੂਦ ਨਾਲ ਉਡਾਉਣ ਦੀਆਂ ਧਮਕੀਆਂ ਕਈ ਵਾਰ ਆ ਚੁੱਕੀਆਂ ਸੀਗੀਆਂ। ਪਰ ਕਮਾਲ ਦੀ ਗੱਲ ਇਹ ਹੈ ਕਿ Punjab ਸਰਕਾਰ, Punjab ਪੁਲਿਸ, ਅੰਮ੍ਰਿਤਸਰ ਪ੍ਰਸ਼ਾਸਨ, ਇਹਨਾਂ ਸਾਰਿਆਂ ਵੱਲੋਂ ਇਹ ਗੱਲ ਨੱਪ ਲਈ ਗਈ ਹੈ। ਜੇਕਰ ਇਸ ਹਮਲੇ ਵਿੱਚ, ਇਸ ਧਮਾਕੇ ਦੇ ਵਿੱਚ ਜ਼ਖਮੀ ਹੋਏ ਕਾਂਸਟੇਬਲ ਗੁਰਪ੍ਰੀਤ ਸਿੰਘ ਦੀ ਮਾਂ ਡੀ ਜੀ ਪੀ ਨੂੰ ਚਿੱਠੀ ਨਾ ਲਿਖਦੀ ਤੇ ਉਹ ਡੀ ਜੀ ਪੀ ਨੂੰ ਲਿਖੀ ਚਿੱਠੀ ਮੀਡੀਆ ਤੱਕ ਨਾ ਪਹੁੰਚਦੀ ਤਾਂ ਸ਼ਾਇਦ ਇਹ ਗੱਲ ਕਦੀ ਵੀ ਬਾਹਰ ਨਾ ਆਉਂਦੀ। ਹੁਣ ਬਕਾਇਦਾ ਫੋਟੋ ਜਿਹੜੀ ਤੁਸੀਂ ਪਿੱਛੇ ਦੇਖ ਸਕਦੇ ਆ, ਆ ਚੁੱਕੀ ਆ ਬਾਹਰ ਕਿ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਕਾਂਸਟੇਬਲ ਅੰਮ੍ਰਿਤਸਰ ਦੇ ਵਿੱਚ ਇੱਕ ਧਮਾਕਾ ਖੇਜ਼ ਸਮੱਗਰੀ ਨੂੰ ਜਿਹੜਾ ਆ ਉਹ ਖਤਮ ਕਰਦਿਆਂ ਕਰਦਿਆਂ ਜ਼ਖਮੀ ਹੋ ਗਿਆ ਜੀ। ਸੋ ਪੁਲਿਸ ਇਹ ਗੱਲ ਕਿਉਂ ਲੁਕੋ ਰਹੀ ਆ, ਇਹ ਇੱਕ ਵੱਡਾ ਜਿਹੜਾ ਆ ਸਵਾਲ ਆ। ਉੱਨੀ ਅਗਸਤ ਨੂੰ ਇਸ ਕਾਂਸਟੇਬਲ ਦੀ ਮਾਤਾ ਬਲਜੀਤ ਕੌਰ ਨੇ Punjab ਦੇ ਡੀ ਜੀ ਪੀ ਨੂੰ ਲਿਖਿਆ ਕਿ ਮੇਰੇ ਬੇਟੇ ਦਾ ਅੰਮ੍ਰਿਤਸਰ ਵਿੱਚ ਸਹੀ ਇਲਾਜ ਨਹੀਂ ਹੋ ਰਿਹਾ, ਇਹਨੂੰ ਪੀ ਜੀ ਆਈ ਭੇਜਿਆ ਜਾਵੇ, ਅਦਰਵਾਈਜ਼ ਇਹਦੀ ਹਾਲਤ ਜਿਹੜੀ ਆ ਮਾੜੀ ਹੋ ਸਕਦੀ ਹੈ, ਇਹਦੀ ਜਾਨ ਜਾ ਸਕਦੀ ਆ। ਸੋ ਅੰਮ੍ਰਿਤਸਰ ਪੁਲਿਸ ਜਿਹੜੀ ਆ ਗੱਲ ਨੂੰ ਲੁਕਾਉਂਦੀ ਰਹੀ, Punjab ਸਰਕਾਰ, Punjab ਪੁਲਿਸ ਜਿਹੜੀ ਆ ਉਹ ਲੁਕਾਉਂਦੀ ਰਹੀ ਆ। ਤੇ ਹੁਣ ਜਿਹੜੇ ਮਨੁੱਖੀ ਅਧਿਕਾਰ ਕਾਰਕੁਨ ਨੇ ਉੱਥੋਂ ਦੇ, ਉਹ ਇਹ ਦੋਸ਼ ਲਾ ਰਹੇ ਆ ਕਿ ਇਹ ਧਮਾਕਾ ਜਿਹੜਾ ਆ, ਇਹ ਧਮਾਕਾ ਖੇਜ਼ ਸਮੱਗਰੀ ਜਿਹੜੀ ਆ ਉਹ ਗਲਿਆਰੇ 'ਚ ਰੱਖੀ ਗਈ ਸੀ। ਦਰਬਾਰ ਸਾਹਿਬ ਦਾ ਬਾਹਰਲਾ ਇਲਾਕਾ ਜਿੱਥੇ ਦੁਕਾਨਾਂ ਆ, ਜਿੱਥੇ ਹੁਣ ਇਲਾਕਾ ਖੁੱਲ੍ਹਾ ਕਰਾਇਆ ਗਿਆ, ਉੱਥੇ ਇਹ ਕਹਿੰਦੇ ਧਮਾਕਾ ਖੇਜ਼ ਸਮੱਗਰੀ ਰੱਖੀ ਸੀ ਤੇ ਉਹਨੂੰ ਡਿਫਿਊਜ਼ ਕਰਦਿਆਂ, ਉਹਨੂੰ ਖਤਮ ਕਰਦਿਆਂ ਇਹ ਜਿਹੜਾ ਧਮਾਕਾ ਹੋਇਆ ਜਿਹਦੇ ਵਿੱਚ ਇਹ ਕਾਂਸਟੇਬਲ ਜ਼ਖਮੀ ਹੋਇਆ। ਸੋ ਇਹ ਗੱਲ ਕਿਉਂ ਲੁਕੋਈ ਜਾ ਰਹੀ ਹੈ? ਗੱਲ ਤਾਂ ਬਹੁਤ ਵੱਡੀ ਆ ਉਹ ਵੀ ਜਦੋਂ ਐਸ ਜੀ ਪੀ ਸੀ ਸਮੇਤ ਸਿੱਖ ਪੂਰੀ ਦੁਨੀਆ ਦੇ ਉੱਤੇ ਚਿੰਤਾ ਕਰ ਰਹੇ ਸੀ ਕਿ ਵਾਰ-ਵਾਰ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਆ ਰਹੀਆਂ ਆ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਉੱਤੋਂ ਕਾਰਵਾਈ ਹੋਣ ਲੱਗੀ ਸੀਗੀ, ਇਹ ਬੰਬ ਜਿਹੜਾ ਉੱਥੇ ਰੱਖਿਆ ਹੋਇਆ ਸੀਗਾ ਜਿਹਨੂੰ ਫਟਣ ਤੋਂ ਬਚਾਉਣ ਲਈ ਡਿਫਿਊਜ਼ ਕਰਦਿਆਂ ਕਰਦਿਆਂ ਇਹ ਫਟਿਆ ਤੇ ਇਹ ਨੁਕਸਾਨ ਹੋਇਆ ਆ। ਸੋ ਇਹ ਅਸਲੀ ਮਾਮਲਾ ਕੀ ਆ? ਕੀ ਇਹ ਕੋਈ ਸਰਕਾਰੀ ਚਾਲ ਸੀਗੀ? ਇਹ ਕੀ ਸਰਕਾਰ ਕੋਈ ਆਪੇ ਜਿਹੜੀ ਇਹ ਬੰਬ ਰੱਖ ਕੇ ਉੱਥੇ ਚਲਾਉਣ ਲੱਗੀ ਸੀ ਜਿਹਦੇ ਵਿੱਚ ਇਹ ਸਿਪਾਹੀ ਜ਼ਖਮੀ ਹੋਇਆ? ਸੋ ਗੱਲ ਕਈ ਪਾਸੇ ਜਾਂਦੀ ਆ। ਇਹਦੇ ਉੱਤੇ ਲੋਕ ਜਿਹੜੇ ਆ ਚਿੰਤਾ ਪ੍ਰਗਟਾ ਰਹੇ ਆ ਵੀ ਇਹ ਸਰਕਾਰ ਨੇ ਗੱਲ ਲੁਕੋਈ ਕਿਉਂ ਆ। ਇਹ ਬਹੁਤ ਗੰਭੀਰ ਮਾਮਲਾ ਸੀਗਾ। ਦਰਬਾਰ ਸਾਹਿਬ ਦੇ ਨਾਲ ਕਰੋੜਾਂ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਕਰੋੜਾਂ ਮਨੁੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ, ਏਡੀ ਵੱਡੀ ਗੱਲ ਲੁਕੋਈ ਕਿਉਂ ਗਈ ਆ? ਤੇ ਇਹ ਕਿਤੇ ਇਹ ਤਾਂ ਨਹੀਂ ਸੀਗਾ ਕਿ Punjab ਪੁਲਿਸ ਜਾਂ Punjab ਸਰਕਾਰ ਜਾਂ ਏਜੰਸੀਆਂ ਜਿਹੜੀਆਂ ਆ ਆਪ ਹੀ ਕੋਈ ਅਜਿਹਾ ਧਮਾਕਾ ਕਰਾਉਣ ਲੱਗੀਆਂ ਸੀਗੀਆਂ ਤੇ ਪੁਲਿਸ ਕੋਲੋਂ ਆਪੇ ਬੰਬ ਚੱਲ ਗਿਆ ਤੇ ਉਹਨਾਂ ਦਾ ਕਾਂਸਟੇਬਲ ਜ਼ਖਮੀ ਹੋ ਗਿਆ। ਸੋ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਦੀ ਲੋੜ ਆ। ਸਰਕਾਰ ਨੇ ਤਾਂ ਜਾਂਚ ਕਰਨੀ ਨਹੀਂ, ਉਹ ਤਾਂ ਗੱਲ ਲੁਕਾਉਣਗੇ ਜਿਹੜੇ ਹੁਣ ਤੱਕ ਲੁਕੋ ਰਹੇ ਆ। ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਆਪਣੇ ਤੌਰ ਦੇ ਉੱਤੇ ਜੇ ਕੋਈ ਜਾਂਚ ਇਸ ਸੰਬੰਧੀ ਕਰ ਸਕਦੀਆਂ ਤਾਂ ਜ਼ਰੂਰ ਕਰਨ, ਕਿਉਂਕਿ ਮਾਮਲਾ ਕਾਫੀ ਗੰਭੀਰ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੇ ਹੜ੍ਹਾਂ ਦੀ। Punjab ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਆਮ ਜਨ ਜੀਵਨ ਜਿਹੜਾ ਬੁਰੀ ਤਰ੍ਹਾਂ ਲੀਹੋਂ ਲਹਿ ਚੁੱਕਾ ਜੀ। ਪਿੰਡਾਂ ਦਾ ਸੰਪਰਕ ਟੁੱਟ ਚੁੱਕਾ ਆ, ਸੜਕਾਂ ਜਿਹੜੀਆਂ ਉਹ ਪਾਣੀ ਦੇ ਨਾਲ ਭਰ ਗਈਆਂ ਆ, ਇੱਕ ਦੂਜੇ ਥਾਂ 'ਤੇ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਆ। Punjab ਦੇ ਜਿਹੜੇ ਬਹੁਤੇ ਜ਼ਿਲ੍ਹੇ ਨੇ, ਜਿਨ੍ਹਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਦਰਿਆਵਾਂ ਦੇ ਨਾਲ ਲੱਗਦੇ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਜਲੰਧਰ ਅਤੇ ਲੁਧਿਆਣਾ ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਜਿਹੜਾ ਆ ਉਹ ਲਗਾਤਾਰ ਵਗ ਰਿਹਾ ਆ। ਆ ਜਿਵੇਂ ਤੁਸੀਂ ਵੀਡੀਓ ਦੇਖ ਰਹੇ ਆ ਕਿ ਧੁੱਸੀ ਬੰਨ੍ਹ ਤੋੜ ਕੇ ਪਾਣੀ ਜਿਹੜਾ ਉਹ ਫਸਲਾਂ ਦੇ ਵਿੱਚ ਜਾ ਚੁੱਕਾ ਆ, ਫਸਲਾਂ ਡੁੱਬ ਚੁੱਕੀਆਂ ਆ। ਇਹ Punjab ਦੇ ਵਿੱਚ ਅੱਡ ਅੱਡ ਥਾਈਂ ਲਗਭਗ ਇਹੋ ਜਿਹਾ ਹੀ ਮਾਹੌਲ ਆ। ਲੋਕਾਂ ਨੇ ਬਹੁਤ ਕੋਸ਼ਿਸ਼ਾਂ ਕਰਕੇ, ਕਾਰ ਸੇਵਾ ਵਾਲੇ ਬਾਬਿਆਂ ਨੇ, ਗੁਰਦੁਆਰਿਆਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਬੰਨ੍ਹ ਲਾਏ, ਬੰਨ੍ਹ ਮਜ਼ਬੂਤ ਕੀਤੇ, ਪਰ ਪਾਣੀ ਉੱਪਰੋਂ ਇੰਨਾ ਆ ਰਿਹਾ ਜੰਮੂ ਕਸ਼ਮੀਰ, ਹਿਮਾਚਲ ਤੋਂ ਮੀਂਹਾਂ ਦੇ ਨਾਲ ਜਿਹੜਾ ਆ ਲਗਾਤਾਰ ਡੈਮ ਜਿਹੜੇ ਆ ਛੱਡੇ ਜਾ ਰਹੇ ਆ, ਉਹਨਾਂ ਦੇ ਨਾਲ ਲਗਾਤਾਰ ਬੰਨ੍ਹ ਜਿਹੜੇ ਆ ਟੁੱਟ ਰਿਹਾ, ਜਿਵੇਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਆ, ਤੇ ਨੁਕਸਾਨ ਬਹੁਤ ਹੋ ਰਿਹਾ। ਸੋ ਇਹ ਤੁਸੀਂ ਦੇਖੋ ਕਿਸਾਨ ਕਿੰਨੇ ਚਿਰ ਦੇ ਲੱਗੇ ਹੋਏ ਸੀਗੇ ਕਿ ਕਿਸੇ ਤਰੀਕੇ ਦੇ ਨਾਲ ਬੰਨ੍ਹ ਇਹ ਜਿਹੜਾ ਮਜ਼ਬੂਤ ਕੀਤਾ ਜਾਵੇ, ਤੇ ਜਦੋਂ ਇਹ ਬੰਨ੍ਹ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਟੁੱਟਿਆ ਤਾਂ ਉਹ ਮੰਜ਼ਰ ਕਿਹੋ ਜਿਹਾ ਹੋਊਗਾ, ਕਿੰਨਾ ਤਕਲੀਫਦੇਹ ਆ ਤੇ ਇੱਕ ਤਰੀਕੇ ਦੇ ਨਾਲ ਕਿੱਡੀ ਵੱਡੀ ਉਹ ਹਾਰ ਮਹਿਸੂਸ ਕਰ ਰਹੇ ਆ, ਇਹ ਤੁਸੀਂ ਦੇਖ ਰਹੇ ਆ। ਇਸ ਦੇ ਨਾਲ ਹੀ ਆਹ ਦ੍ਰਿਸ਼ ਜਿਹੜਾ ਇਹ ਰਾਵੀ ਦਾ ਆ। ਰਾਵੀ ਦਰਿਆ ਮਾਧੋਪੁਰ ਵਾਲੇ ਹੈੱਡ ਦੇ ਉੱਤੇ ਕਿਵੇਂ ਭਰ ਕੇ ਉਛਲ ਰਿਹਾ ਆ, ਇਹ ਤੁਸੀਂ ਆਪ ਦੇਖ ਸਕਦੇ ਆ। ਸੋ Punjab ਦੇ ਵਿੱਚ ਕੁੱਲ ਮਿਲਾ ਕੇ ਹਾਲਾਤ ਜਿਹੜੇ ਕਾਫੀ ਖਰਾਬ ਨੇ। ਲੋਕਾਂ ਨੂੰ ਆਪਣੇ ਘਰ ਖਾਲੀ ਕਰਨੇ ਪਏ ਆ, ਕਈਆਂ ਦੇ ਪਸ਼ੂ ਰੁੜ ਗਏ ਆ, ਕਈਆਂ ਦੇ ਪਸ਼ੂ ਜਿਹੜੇ ਨੇ ਜੀ ਉਹ ਬੱਝੇ ਜਿਹੜੇ ਆ ਸੰਗਲਾਂ ਦੇ ਨਾਲ ਹੀ ਮਰ ਗਏ ਆ, ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਆ, ਘਰ ਢਹਿ ਰਹੇ ਆ ਤੇ ਆਮ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ। ਸੋ ਇਸ ਦੇ ਨਾਲ ਹੀ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਜਦੋਂ ਫਿਰ ਇਹ ਸਾਰਾ ਕੁਝ ਹੋ ਰਿਹਾ ਹੁੰਦਾ ਤੇ ਕਈ ਲੋਕ ਫਿਰ ਦੋਸ਼ ਵੀ ਜਿਹੜਾ ਆ ਉਹ ਪੰਜਾਬੀਆਂ ਨੂੰ ਦੇਣ ਲੱਗ ਪੈਂਦੇ ਆ। ਇਹ ਨਹੀਂ ਪੁੱਛ ਰਿਹਾ ਕਿ Punjab ਸਰਕਾਰ ਨੇ ਕੀ ਕੀਤਾ, ਕੇਂਦਰ ਸਰਕਾਰ ਨੇ ਕੀ ਕੀਤਾ, ਡੈਮ ਜਿਹੜਾ ਦੇ ਕੰਟਰੋਲ ਦੇ ਵਿੱਚ ਆ। ਉਲਟਾ ਕਹਿ ਰਿਹਾ ਵੀ ਖਾਲਸਾ ਏਡ ਵਾਲਾ ਰਵੀ ਸਿੰਘ ਕਿੱਥੇ ਆ? ਰਵੀ ਸਿੰਘ Punjab ਦਾ ਮੁੱਖ ਮੰਤਰੀ ਆ ਵੀ ਜਿਹਨੇ ਆ ਕੇ ਉਹ ਹੜ੍ਹ ਪੀੜਤਾਂ ਦੀ ਜਿਹੜੀ ਆ ਸੇਵਾ ਕਰਨੀ ਆ? ਉਹ ਆ ਗਏ ਆ ਖਾਲਸਾ ਏਡ ਵਾਲੇ, ਜਿੱਥੇ ਜਿੱਥੇ ਉਹਨਾਂ ਦੇ ਜਿੰਨੀ ਸਮਰੱਥਾ ਵਰਤਾ ਰਹੇ ਆ, ਪਰ ਪਹਿਲਾਂ ਹੀ ਜਿਹੜਾ ਨਿਸ਼ਾਨਾ ਉਹ ਰਵੀ ਸਿੰਘ ਤੇ ਸਿੱਖ ਜਥੇਬੰਦੀਆਂ ਦੇ ਉੱਤੇ ਸੱਟ ਦਿੰਦੇ ਆ ਤਾਂ ਕਿ Punjab ਸਰਕਾਰ ਨੂੰ ਕੋਈ ਪੁੱਛੇ ਨਾ, ਜਿਹਦਾ ਇਹ ਫਰਜ਼ ਬਣਦਾ ਸੀਗਾ ਕਿ ਸਮਾਂ ਰਹਿੰਦਿਆਂ ਸਾਰੇ ਪ੍ਰਬੰਧ ਕੀਤੇ ਜਾਂਦੇ, ਡਰੇਨਾਂ ਨਾਲਿਆਂ ਦੀ ਸਫਾਈ ਹੁੰਦੀ। ਕੇਂਦਰ ਸਰਕਾਰ ਨੂੰ ਕੋਈ ਪੁੱਛ ਨਹੀਂ ਰਿਹਾ, ਜਿਨ੍ਹਾਂ ਦੇ ਕੋਲ ਭਾਖੜਾ ਡੈਮ ਦਾ ਤੇ ਪੌਂਗ ਡੈਮ ਦਾ ਤੇ ਹੋਰ ਡੈਮਾਂ ਦਾ ਪ੍ਰਬੰਧ ਆ, ਜਿਨ੍ਹਾਂ ਨੇ ਗਰਮੀਆਂ ਦੇ ਵਿੱਚ ਪਾਣੀ ਛੱਡਿਆ ਨਹੀਂ, ਡੈਮ ਖਾਲੀ ਕੀਤਾ ਨਹੀਂ, ਤੇ ਹੁਣ ਜਿਹੜਾ ਪਾਣੀ ਇੱਕਦਮ ਭਰ ਗਿਆ ਤਾਂ ਪਾਣੀ ਜਿਹੜਾ ਇੱਕਦਮ ਛੱਡ ਕੇ Punjab ਨੂੰ ਇੱਕ ਤਰੀਕੇ ਦੇ ਨਾਲ ਭਰਿਆ ਹੋਇਆ ਭਾਂਡਾ ਪਾਣੀ ਦਾ ਬਣਾ ਦਿੱਤਾ ਆ। ਸੋ ਜਿੱਧਰ ਗੱਲ ਹੁੰਦੀ ਆ ਕਸੂਰ, ਉੱਧਰੋਂ ਕਸੂਰ ਮੋੜਨ ਲਈ ਇਹੋ ਜਿਹਾ ਸ਼ੋਸ਼ਾ ਛੱਡ ਦਿੱਤਾ ਜਾਂਦਾ ਜੀ ਵੀ ਰਵੀ ਸਿੰਘ ਨਹੀਂ ਕੁਛ ਕਰ ਰਿਹਾ, ਖਾਲਸਾ ਏਡ ਨਹੀਂ ਕਰ ਰਹੀ। ਵੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ, ਜ਼ਿੰਮੇਵਾਰੀ Punjab ਸਰਕਾਰ ਦੀ ਹੈ। ਸਿੱਖ ਤਾਂ ਆਪਣੀ ਸਮਰੱਥਾ ਮੁਤਾਬਕ ਜ਼ਿੰਮੇਵਾਰੀ ਨਿਭਾ ਸਕਦੇ ਆ, ਤੁਸੀਂ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਈ? ਪਰ ਸਾਡਿਆਂ ਲੋਕਾਂ ਨੇ ਮਗਰ ਲਾ ਕੇ ਰਵੀ ਸਿੰਘ ਨੂੰ ਗਾਲਾਂ ਕੱਢਣ ਲੱਗ ਪੈਣਾ, ਭਗਵੰਤ ਮਾਨ ਨੂੰ, ਮੋਦੀ ਨੂੰ ਕਦੀ ਕੁਛ ਨਹੀਂ ਕਹਿਣਾ। ਸੋ ਉਹਨਾਂ ਨੂੰ ਕਹਿਣ ਦੇ ਨਾਲ ਫਿਰ ਵੀਜ਼ਾ ਬੰਦ ਹੋ ਜਾਂਦਾ ਆ। ਹੁਣ ਰਿਪੇਰੀਅਨ ਸਟੇਟ Punjab ਹੜ੍ਹਾਂ ਦੀ ਮਾਰ ਝੱਲ ਰਹੀ ਆ। ਨਜ਼ਾਰੇ ਜਿਹੜੇ ਆ ਉਹ ਦਿੱਲੀ ਤੇ ਹਰਿਆਣਾ, ਰਾਜਸਥਾਨ ਲੈ ਰਹੇ ਆ। ਸੋ ਇਹ ਫਾਇਦਾ ਹੁੰਦਾ ਨਾਨ ਰਿਪੇਰੀਅਨ ਹੋਣ ਦਾ ਵੀ ਪਾਣੀ ਤੁਸੀਂ ਲਿਜਾਵੋ ਤੇ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਰਿਪੇਰੀਅਨ ਸਟੇਟਾਂ ਝੱਲਣ। ਉੱਤੋਂ ਜਿਹੜੇ ਪਾਣੀ ਦੇ ਕੁਦਰਤੀ ਵਹਾਅ ਦੇ ਰਾਹ 'ਚ ਡਿੱਕੇ ਡਾਹ ਦਿੱਤੇ ਗਏ ਆ, ਅੱਡ ਅੱਡ ਹਾਈਵੇ ਜਿਹੜੇ ਉੱਚੇ ਰੱਖ ਕੇ ਬਣਾ ਦਿੱਤੇ ਗਏ ਆ, ਉਹਨਾਂ 'ਚ ਸਾਈਫਨ ਪੂਰੇ ਹੈ ਨਹੀਂ ਗੇ। ਸੋ Punjab ਪੂਰੀ ਤਰ੍ਹਾਂ ਦੇ ਨਾਲ ਫੁੱਟ ਫੁੱਟ ਨਹੀਂ, ਦਸ ਦਸ ਫੁੱਟ ਕਈ ਥਾਈਂ ਪਾਣੀ ਚੜ੍ਹ ਚੁੱਕਾ ਆ। ਸੋ ਕਾਫੀ ਨੁਕਸਾਨ ਜਿਹੜਾ ਹੋ ਚੁੱਕਾ ਆ। ਲੋਕ ਆਪਣੇ ਤੌਰ ਦੇ ਉੱਤੇ ਹੜ੍ਹਾਂ ਦੀ ਮਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਸਾਡੇ ਕੋਲ ਦੂਰ ਬੈਠਿਆਂ ਕੋਲ ਸਿਵਾਏ ਅਰਦਾਸ ਕਰਨ ਦੇ ਕੁਛ ਨਹੀਂ ਹੈਗਾ। ਜਦੋਂ ਕੋਈ ਫੰਡਿੰਗ ਸ਼ੁਰੂ ਹੋਊਗੀ, ਜਦੋਂ ਕੋਈ ਜ਼ਿੰਮੇਵਾਰ ਸੰਸਥਾ ਸ਼੍ਰੋਮਣੀ ਕਮੇਟੀ ਜਾਂ ਹੋਰ ਖਾਲਸਾ ਏਡ ਵਰਗੀਆਂ ਸੰਸਥਾਵਾਂ ਮੂਹਰੇ ਆਉਣਗੀਆਂ ਪੀੜਤਾਂ ਦੀ ਮਦਦ ਕਰਨ ਵਾਸਤੇ, ਉਦੋਂ ਬਾਹਰਲੇ ਜ਼ਰੂਰ ਯੋਗਦਾਨ ਪਾਉਣਗੇ। ਆਪੋ ਆਪਣੇ ਪਿੰਡਾਂ ਦੇ ਵਿੱਚ ਆਪ ਸਿੱਧੇ ਪੈਸੇ ਭੇਜ ਕੇ ਯੋਗਦਾਨ ਪਾਏ ਜਾ ਸਕਦੇ ਆ, ਕਿਉਂਕਿ ਠੱਗਾਂ ਨੇ ਵੀ ਕਈਆਂ ਨੇ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀ ਕਰਨੀ ਆ। ਸੋ ਬਾਹਰਲੇ ਉਦੋਂ ਕੋਸ਼ਿਸ਼ ਜ਼ਰੂਰ ਕਰਨਗੇ, ਜ਼ਰੂਰ ਯੋਗਦਾਨ ਪਾਉਣਗੇ, ਪਰ ਹਾਲ ਦੀ ਘੜੀ ਸਾਡੀਆਂ ਅਰਦਾਸਾਂ Punjab ਵਾਲਿਆਂ ਦੇ ਨਾਲ ਆ ਕਿ ਵਾਹਿਗੁਰੂ ਉਹਨਾਂ ਨੂੰ ਹੱਥ ਰੱਖ ਕੇ ਬਚਾਵੇ। ਇਸ ਦੇ ਨਾਲ ਹੀ ਆਪਾਂ ਅਖੀਰ ਦੇ ਵਿੱਚ ਗੱਲਬਾਤ ਕਰਦੇ ਹਾਂ ਜੀ Punjab ਦੇ ਉਹਨਾਂ ਪੁਲਿਸ ਅਫਸਰਾਂ ਦੀ ਜਿਨ੍ਹਾਂ ਨੇ ਤਰੱਕੀਆਂ ਅਤੇ ਪੈਸੇ ਦੇ ਲਾਲਚ ਵਿੱਚ Punjab ਦੀ ਜਵਾਨੀ ਦਾ ਘਾਣ ਕੀਤਾ। ਇੰਨਾ ਫਤੂਰ ਇਹਨਾਂ ਦੇ ਦਿਮਾਗਾਂ ਨੂੰ ਚੜ੍ਹਿਆ ਹੋਇਆ ਸੀ ਵੀ ਰੋਜ਼ ਮੁੰਡੇ ਮਾਰਨੇ ਮਾਰਨੇ ਆ, ਚਾਹੇ ਕੁਛ ਹੋ ਜਾਵੇ। ਮੁੰਡੇ ਮਾਰਨ ਦੀ ਇੱਛਾ ਦੇ ਵਿੱਚ ਕਈ ਵਾਰੀ ਇਹਨਾਂ ਨੇ ਆਪਣੇ ਨਾਲ ਦੇ ਪੁਲਸੀਏ ਵੀ ਮਾਰ ਦਿੱਤੇ, ਕਿਉਂਕਿ ਮੁੰਡੇ ਉੱਦਣ ਲੱਭੇ ਨਹੀਂ। ਜੋ ਡਿੱਕੇ ਆਇਆ ਇਹਨਾਂ ਨੇ ਤਰੱਕੀਆਂ ਅਤੇ ਪੈਸੇ ਦੇ ਲਾਲਚ ਵਿੱਚ ਮਾਰਿਆ। ਹੁਣ ਜੇ ਸੀ ਬੀ ਆਈ ਦੀਆਂ ਅਦਾਲਤਾਂ ਨੇ ਤੀਹ ਤੀਹ ਸਾਲ ਦੀ ਲੜਾਈ ਤੋਂ ਬਾਅਦ ਕੁਝ ਪੁਲਸੀਆਂ ਨੂੰ ਸਜ਼ਾਵਾਂ ਦਿੱਤੀਆਂ ਨੇ, ਜੇਲ੍ਹ ਭੇਜਿਆ ਹੀ ਆ, ਤੇ ਇਹਨਾਂ ਨੂੰ ਬਚਾਉਣ ਦੇ ਵਾਸਤੇ ਸਰਕਾਰਾਂ ਸਰਗਰਮ ਹੋ ਗਈਆਂ ਆ, ਪੁਲਸੀਏ ਸਰਗਰਮ ਹੋ ਗਏ ਆ। ਹੁਣ ਸਾਰੇ ਲੋਕ ਤਾਂ ਇਹ ਕੇਸ ਲੜ ਨਹੀਂ ਸਕੇ, ਬਹੁਤ ਥੋੜ੍ਹੇ ਪਰਿਵਾਰ ਸੀਗੇ, ਕੁਝ ਦਰਜਨ ਕਹਿ ਸਕਦੇ ਹਾਂ ਹਜ਼ਾਰਾਂ ਦੇ ਵਿੱਚੋਂ, ਜਿਨ੍ਹਾਂ ਨੇ ਤੀਹ ਤੀਹ ਸਾਲ, ਬੱਤੀ ਬੱਤੀ ਸਾਲ ਇਹ ਕੇਸ ਲੜੇ ਅਤੇ ਦਾ ਸਾਮ ਦਾਮ ਦੰਡ ਭੇਦ ਸਭ ਤੋਂ ਬਚ ਕੇ, ਲਾਲਚਾਂ ਤੋਂ ਡਰਾਵਿਆਂ ਤੋਂ ਬਚ ਕੇ ਆਪਣੇ ਜਿਹੜੇ ਲੋ- ਪਿਆਰੇ ਮਾਰੇ ਹੋਏ ਆ ਉਹਨਾਂ ਦਾ ਇਨਸਾਫ ਲੈਣ ਲਈ ਅਦਾਲਤਾਂ ਗਾਲੀਆਂ ਕੱਛੀਆਂ। ਹੁਣ ਉਹਨਾਂ ਲੋਕਾਂ ਨੇ ਜਦੋਂ ਸੀ ਬੀ ਆਈ ਅਦਾਲਤਾਂ ਦੇ ਵਿੱਚ ਜਾ ਕੇ ਇਹ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ ਆ, ਕੁਝ ਇੱਕ ਸੌ ਉਨੱਤੀ ਦੇ ਕਰੀਬ ਪੁਲਸੀਆਂ ਨੂੰ ਸਜ਼ਾਵਾਂ ਹੋਈਆਂ ਆ, ਤਾਂ ਉਹਨਾਂ ਨੂੰ ਬਚਾਉਣ ਦੇ ਵਾਸਤੇ ਰਾਜਪਾਲ, Punjab ਸਰਕਾਰ ਅਤੇ ਪੁਲਿਸ ਦੀਆਂ ਸੰਸਥਾਵਾਂ ਐਕਟਿਵ ਹੋ ਗਈਆਂ। ਮੈਂ ਜਦੋਂ ਸਜ਼ਾਵਾਂ ਹੋਈਆਂ ਸੀ ਉਦਣ ਵੀ ਇਹ ਗੱਲ ਆਖੀ ਸੀਗੀ ਕਿ ਸਜ਼ਾਵਾਂ ਸੀ ਬੀ ਆਈ ਨੇ ਕਰ ਦਿੱਤੀਆਂ ਆ, ਗਾਹਾਂ ਰਾਜਪਾਲ ਅਤੇ ਰਾਸ਼ਟਰਪਤੀ ਨੇ ਛੱਡ ਦੇਣੇ ਆ। ਹੁਣ ਉਹੀ ਗੱਲ ਹੋ ਰਹੀ ਹੈ ਕਿ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਸਮੇਂ ਤੋਂ ਪਹਿਲਾਂ ਹੀ ਛੱਡਣ ਦੇ ਵਾਸਤੇ ਵਿਉਂਤਬੰਦੀਆਂ ਬਣ ਰਹੀਆਂ ਆ, ਉਹਨਾਂ ਨੂੰ ਰਿਹਾ ਕਰਨ ਦਾ ਮਾਹੌਲ ਸਿਰਜਿਆ ਜਾ ਰਿਹਾ ਆ। Punjab ਪੁਲਿਸ ਦੇ ਅਫਸਰਾਂ ਦੀ ਐਸੋਸੀਏਸ਼ਨ ਵੱਲੋਂ ਰਾਜਪਾਲ ਨੂੰ ਇਹਨਾਂ ਕਤਲਾਂ ਦੇ ਦੋਸ਼ੀ ਪੁਲਿਸ ਅਫਸਰਾਂ ਵਾਸਤੇ ਰਿਆਇਤ ਮੰਗੀ ਗਈ ਹੈ ਤੇ ਰਾਜਪਾਲ ਨੇ ਝੱਟ ਹੀ ਦਸਤਖਤ ਕਰਕੇ Punjab ਦੇ ਡੀ ਜੀ ਪੀ ਨੂੰ ਭੇਜ ਦਿੱਤੇ ਗਏ ਆ ਕਿ Punjab ਦਾ ਮੁੱਖ ਸਕੱਤਰ ਤੇ Punjab ਦਾ ਡੀ ਜੀ ਪੀ ਇਹਦੇ ਉੱਤੇ ਗੌਰ ਕਰੇ, ਰਿਆਇਤ ਕੀਤੀ ਜਾਵੇ। ਹੁਣ ਇਸ ਮਾਮਲੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ Punjab ਪੁਲਿਸ ਵੈਲਫੇਅਰ ਐਸੋਸੀਏਸ਼ਨ ਅਤੇ ਰਾਜਪਾਲ ਦੀ ਕਾਰਵਾਈ ਨੂੰ ਨਿਸ਼ਾਨੇ ਤੇ ਲਿਆ। ਉਹ ਕਹਿੰਦੇ ਵੀ ਇਹ ਗੈਰ ਅਖਲਾਕੀ ਹੈ ਤੇ ਗੈਰ ਸੰਵਿਧਾਨਕ ਆ। ਇੱਕ ਪਾਸੇ ਤੁਸੀਂ ਕਹਿੰਦੇ ਵੀ ਕਾਨੂੰਨ ਦੀ ਮੰਨੋ, ਸੰਵਿਧਾਨ ਦੀ ਮੰਨੋ, ਉਸ ਕਾਨੂੰਨ ਤੇ ਸੰਵਿਧਾਨ ਦੀ ਉਲੰਘਣਾ ਕਰਕੇ ਮੁੰਡੇ ਮਾਰੇ ਗਏ। ਉਹਨਾਂ ਮੁੰਡਿਆਂ ਨੂੰ ਮਾਰਨ ਦੇ ਵਿੱਚ ਕਾਨੂੰਨ ਦੇ ਮੁਤਾਬਕ ਪੁਲਿਸੀਆਂ ਨੂੰ ਸਜ਼ਾਵਾਂ ਹੋਈਆਂ, ਹੁਣ ਸਜ਼ਾਵਾਂ ਭੁਗਤਣ ਦਿਓ ਫਿਰ ਉਹਨਾਂ ਨੂੰ। ਹੁਣ ਤੁਸੀਂ ਰਿਆਇਤ ਕਿਉਂ ਮੰਗ ਰਹੇ ਆ?
ਹੁਣ ਰਾਜਪਾਲ ਜਾਂ ਰਾਸ਼ਟਰਪਤੀ ਜਾਂ ਪੁਲਿਸ ਵਾਲੇ ਇਹ ਕਿਉਂ ਕਹਿ ਰਹੇ ਆ ਵੀ ਹੁਣ ਉਹਨਾਂ ਨੂੰ ਛੱਡੋ? ਤੁਸੀਂ ਆਪਣਾ ਕਾਨੂੰਨ, ਆਪਣੇ ਸੰਵਿਧਾਨ ਕਿਉਂ ਨਹੀਂ ਮੰਨਦੇ? ਸੋ ਆਮ ਲੋਕਾਂ ਲਈ ਕਾਨੂੰਨ ਹੋਰ ਆ ਤੇ ਇਹਨਾਂ ਵਾਸਤੇ ਕਾਨੂੰਨ ਹੋਰ ਆ। ਆਮ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਕਾਨੂੰਨ ਮੰਨੋ, ਆਪ ਇਹਨਾਂ ਨੇ ਕਾਨੂੰਨ ਕੋਈ ਮੰਨਣਾ ਨਹੀਂ। ਪਹਿਲਾਂ ਕਾਨੂੰਨ ਭੰਗ ਕਰਕੇ ਮੁੰਡੇ ਮਾਰੇ, ਹੁਣ ਜਦੋਂ ਉਸੇ ਕਾਨੂੰਨ ਨੇ ਸਜ਼ਾ ਦੇ ਦਿੱਤੀ, ਉਹ ਵੀ ਹਜ਼ਾਰਾਂ ਕਤਲਾਂ ਦੇ ਵਿੱਚ ਸਿਰਫ ਦਰਜਨਾਂ ਦੇ ਵਿੱਚ ਸਜ਼ਾ ਹੋਈ ਆ, ਤੇ ਹੁਣ ਇਹ ਕਹਿ ਰਹੇ ਆ ਕਿ ਇਹ ਵੀ ਛੱਡੋ। ਸੋ ਕੁੱਲ ਮਿਲਾ ਕੇ ਗੱਲ ਇੱਥੇ ਖੜ੍ਹੀ ਹੈ ਜੀ ਕਿ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਧੱਕੇਸ਼ਾਹੀ ਕੀਤੀ ਆ ਤੇ ਉਹ ਆਪਣੇ ਟੂਲਸ ਨੂੰ, ਆਪਣੇ ਸੰਦਾਂ ਨੂੰ ਬਚਾਉਣ ਲਈ ਹਰ ਜ਼ੋਰ ਲਾ ਰਹੀਆਂ। ਜਿੱਥੇ ਗੜਗੱਜ ਨੇ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਇਹ ਕਿਹਾ ਕਿ ਤੁਸੀਂ ਵਿੱਚ ਨਾ ਆਵੋ, ਇਹ ਇੱਕ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਕ ਗੱਲ ਆ, ਗੈਰ ਅਖਲਾਕੀ ਗੱਲ ਆ, ਤੇ ਜੇਕਰ ਸਰਕਾਰ ਅਜਿਹਾ ਕਰਦੀ ਆ ਤਾਂ ਫਿਰ ਕਾਨੂੰਨ ਦਾ, ਸੰਵਿਧਾਨ ਦਾ, ਅਦਾਲਤਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਤੇ ਇਸ ਕਰਕੇ ਬਿਲਕੁਲ ਇਹ ਪੁਲਿਸ ਵਾਲੇ ਜਿਹੜੇ ਦੋਸ਼ੀ ਆ ਤੇ ਇਹਨਾਂ ਨੂੰ ਹੋਈਆਂ ਸਜ਼ਾਵਾਂ ਉਹਨਾਂ ਨੂੰ ਭੁਗਤਣੀਆਂ ਚਾਹੀਦੀਆਂ ਆ, ਤੇ ਜਿਹੜਾ ਕਾਨੂੰਨ ਆ ਉਹਨੂੰ ਨਿਰਪੱਖ ਤੇ ਨਿਆਂਪੂਰਨ ਹੋਣਾ ਚਾਹੀਦਾ ਆ। ਤੇ ਇਸ ਕਰਕੇ ਜਿਹੜਾ ਟ੍ਰਿਬਿਊਨ ਵਰਗੇ ਅਖਬਾਰ ਜਿਹੜੇ ਆ ਉਹ ਵੀ ਇੱਕ ਨੈਰੇਟਿਵ ਸਿਰਜ ਰਹੇ ਆ ਕਿ ਦੇਖੋ ਜੀ ਬੰਦੀ ਸਿੰਘ ਛੱਡੇ ਜਾ ਰਹੇ ਆ ਤੇ Punjab ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋ ਰਹੀਆਂ। ਹੁਣ ਬੰਦੀ ਸਿੰਘ ਕਿਹੜਾ ਛੱਡ ਦਿੱਤਾ ਆ, ਪਰ Punjab ਪੁਲਿਸ ਵਾਲਿਆਂ ਨੂੰ ਬਚਾਉਣ ਲਈ ਅਖਬਾਰ, ਇਹ ਮੀਡੀਆ ਵੀ ਨਾਲ ਰਲ ਜਾਂਦਾ ਆ। ਸੋ ਪੂਰਾ ਜ਼ੋਰ ਲੱਗਾ ਜੀ ਮੀਡੀਆ ਤੋਂ ਲੈ ਕੇ ਸਰਕਾਰਾਂ ਦਾ, ਏਜੰਸੀਆਂ ਦਾ, ਪੁਲਿਸ ਵਾਲਿਆਂ ਦਾ, ਰਾਜਪਾਲ ਦਾ, ਰਾਸ਼ਟਰਪਤੀ ਦਾ, ਵੀ ਜਿਹੜੇ ਦਰਜਨਾਂ ਕੁ ਕੁਛ ਪੁਲਿਸ ਵਾਲੇ ਦੋਸ਼ੀ ਕਰਾਰ ਦੇ ਕੇ ਜੇਲ੍ਹਾਂ 'ਚ ਭੇਜੇ ਆ, ਇਹਨਾਂ ਨੂੰ ਵੀ ਕਿਤੇ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ 'ਤੇ ਛੱਡ ਦਿੱਤਾ ਜਾਵੇ ਤਾਂ ਕਿ ਇਹਨਾਂ ਦੇ ਹੌਸਲੇ ਨਾ ਡਿੱਗਣ, ਤਾਂ ਕਿ ਜਿਹੜੇ ਨਵੇਂ ਮੁਕਾਬਲੇ ਸ਼ੁਰੂ ਕੀਤੇ ਆ ਉਹ ਫਿਰ ਪੁਲਿਸ ਵਾਲੇ ਕਰਨ ਤੋਂ ਕਿਤੇ ਡਰ ਨਾ ਜਾਣ, ਕਿਉਂਕਿ Punjab ਦੇ ਵਿੱਚ ਇੱਕ ਵਾਰੀ ਫਿਰ ਮੁਕਾਬਲਿਆਂ ਦਾ ਦੌਰ ਸ਼ੁਰੂ ਹੋ ਚੁੱਕਾ ਆ। ਆਪਾਂ ਇੱਥੇ ਹੀ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।